ਪੰਜਾਬ ਦੇ ਲੋਕ ਪ੍ਰਸਿੱਧ ਸਿੰਗਰ ਜੰਟਾ ਤੂਰ ਵੀ ਪਹੁੰਚ ਚੁੱਕੇ ਨੇ। ਲੋਹੜੀ ਧੀਆਂ ਦੀ ਬੜੇ ਹੀ ਧੂਮਧਾਮ। ਤੇ ਸਾਡੇ ਅੱਜ ਦੇ ਮੁੱਖ ਮਹਿਮਾਨ ਜਸਬੀਰ ਸਿੰਘ ਗੜੀ ਜੀ। ਜੀ ਆਇਆਂ ਨੂੰ, ਜੀ ਆਇਆਂ ਨੂੰ। ਆਇਆ ਹੈ। ਅਹੁਦੇ ਜਾਂ ਪਹਿਚਾਨ ਨੂੰ ਪਹਿਲ ਨਹੀਂ ਦਿੱਤੀ। ਉਹਨਾਂ ਲਈ ਸੇਵਾ ਹੀ ਸਭ ਤੋਂ ਜਾਗਰੂਕ ਕਰਨਾ ਹੋਵੇ, ਚਾਹੇ ਅਨਾਥ ਆਸ਼ਰਮ, ਭਾਸ਼ਣਾਂ ਜਾਂ ਦਾਅਵਿਆਂ ਨਾਲ ਨਹੀਂ ਬਣੀ, ਉਹਨਾਂ ਦੀ ਪਹਿਚਾਣ ਤਾਂ ਜ਼ਮੀਨ ਤੇ ਕੀਤੇ ਗਏ ਸੱਚੇ ਕੰਮਾਂ ਨਾਲ ਬਣੀ ਹੈ। ਇਸੇ ਤਰ੍ਹਾਂ ਨਿਸ਼ਕਾਮ ਸੇਵਾ ਲੋੜਵੰਦ ਪਰਿਵਾਰਾਂ ਤੱਕ ਮਦਦ ਪਹੁੰਚਾਉਣ ਦਾ ਕੰਮ ਹੋਵੇ, ਸਰਬ ਸੁੱਖ ਸੇਵਾ ਨਜ਼ਰ ਆਇਆ ਹੈ। ਇਹ
ਚਲੋ, ਕਿਆ ਬਾਤ ਹੈ। ਹਾਂਜੀ, ਬੱਲੇ ਨੀ ਮਾਂ ਦੀਏ ਲਾਡਲੀਏ ਜੰਮ ਮੁੱਢ ਤੋਂ ਸੀ ਕੱਬਾ ਯਾਰ ਕੁੜੇ, ਹਥਿਆਰਾਂ ਦੀ ਭਰਮਾਰ ਕੁੜੇ, ਬਣਾ ਲੈਂਦੇ ਨੀ।
ਸ਼੍ਰੀ ਅਰਵਿੰਦ ਸ਼ਰਮਾ ਜੀ ਵੱਲੋਂ
ਯਾਰ ਫਰੇਮ ਕੱਟੇ।
ਆਰਗੇਨਾਈਜ਼ ਕੀਤਾ ਗਿਆ ਇਹ ਪ੍ਰੋਗਰਾਮ ਲੋਹੜੀ ਧੀ।
ਪਲੀਜ਼ 820 ਜਿਹੜੀ ਕਾਲਜ ਦੇ ਵਿੱਚ ਬੜੀ ਹੀ ਰੌਣਕ ਲੱਗੀ ਸੀ। ਰੁਪਿਨ ਕਿ ਉਹ ਵੀ ਸਾਡੀ ਅੱਜ ਦੀ ਮਹਿਫਿਲ ਦੇ ਵਿੱਚ ਸ਼ਰੀਕ ਹੋਏ ਨੇ। ਮੈਂ ਉਹਨਾਂ ਦਾ ਵੀ ਇੱਕ ਵਾਰ ਫਿਰ ਸੋਚ ਦੇ ਨਾਲ ਇਹ ਉਪਰਾਲਾ ਕਰਵਾਇਆ ਹੈ ਤੇ ਉਹਨਾਂ ਦਾ ਇਹ ਉਪਰਾਲਾ ਸ਼ੇਖਾ ਬਾਜ਼ਾਰ ਪੰਜਾਬੀਅਤ ਨੂੰ ਆਪਣੇ ਵਿਰਸੇ ਦੇ ਵਿੱਚ ਆਪਣੀ ਸਾਰੇ ਵਧਾਈ ਦੇ ਪਾਤਰ ਹੋ ਜਿਨ੍ਹਾਂ ਨੇ ਪ੍ਰੋਗਰਾਮ ਸ਼ੁਰੂ ਤੋਂ ਲੈ ਕੇ ਅੰਤ ਤੱਕ ਇੱਥੇ ਬਹਿ ਕੇ। ਪਲੀਜ਼ ਮੰਚ ਤੇ ਜ਼ਰੂਰ ਆਉਣ ਤੇ ਆਪਣਾ ਮਾਨ ਬਹੁਤ ਖੂਬਸੂਰਤ ਲੱਗ ਰਹੀ ਹੈ। ਜਿੰਨੀਆਂ ਵੀ ਸਾਡੀਆਂ ਸੁਚੱਜੀਆਂ ਸੁੰਦਰ study built up PVC and aluminium kitchen man। ਇਸ ਤੋਂ ਬਾਅਦ ਸਾਡੀਆਂ DAV College Jalandhar, UPVC aluminium windows, kitchen and railings. Being a female, I started
ਅਸੀਂ ਧੀਆਂ ਦੀ ਲੋਹੜੀ ਜਿਹੜੀ ਆ ਪਿਛਲੇ 12 ਸਾਲ ਤੋਂ ਕਰਾ ਰਹੇ ਆ। ਸਾਡਾ ਮੰਤਵ ਇਹ ਆ ਬਈ ਧੀਆਂ ਨੂੰ ਸਮਾਜ ਦੇ ਵਿੱਚ ਬਣਦਾ ਮਾਣ ਸਤਿਕਾਰ ਦੇਣਾ। ਅੱਜ ਤੁਸੀਂ ਦੇਖ ਰਹੇ ਹੋ ਕਿੰਨਾ ਖੁਸ਼ਨੁਮਾ ਮਾਹੌਲ ਆ ਔਰ ਵੱਡੇ ਵੱਡੇ ਲੋਕ ਜਿਹੜੇ ਆ ਇਸ ਸਾਡੇ ਧੀਆਂ ਦੀ ਲੋਹੜੀ ਦੇ ਪ੍ਰੋਗਰਾਮ 'ਚ ਸ਼ਾਮਲ ਹੋ ਰਹੇ ਆ। ਸਾਡਾ ਇੱਕੋ ਹੀ ਮਕਸਦ ਆ ਕਿ ਧੀਆਂ ਨੂੰ ਸਮਾਜ ਦੇ ਵਿੱਚ ਮੁੰਡਿਆਂ ਦੇ ਬਰਾਬਰ ਰੁਤਬਾ ਦੇਣਾ ਤੇ ਭਰੂਣ ਹੱਤਿਆ ਨੂੰ ਖਤਮ ਕਰਨਾ।
ਪਹਿਲਾਂ ਤਾਂ ਸਾਰੇ ਜਲੰਧਰ ਨੂੰ ਤੇ ਸਾਰੇ ਜਿੰਨਾ ਵੀ ਸਟਾਫ ਹੈ ਸਾਰਿਆਂ ਨੂੰ ਇਸ ਲੋਹੜੀ ਦੇ ਜੋ ਆਪਾਂ ਮਨਾਇਆ ਤਿਉਹਾਰ, ਉਹਦੀਆਂ ਬਹੁਤ ਬਹੁਤ ਮੁਬਾਰਕਾਂ।
ਹੂੰ ਹੂੰ
ਤੇ ਬਹੁਤ ਮਜ਼ਾ ਆਇਆ ਅੰਦਰ ਪਰਫਾਰਮੈਂਸ ਕਰਕੇ, ਕਿਉਂਕਿ ਮੈਂ ਪਹਿਲਾਂ ਵੀ ਇਸ ਕਾਲਜ ਦੇ ਵਿੱਚ ਇਸ ਟੀਮ ਵੱਲੋਂ ਖੇਡਦਾ ਰਿਹਾ, DAV ਵੱਲੋਂ, ਤੇ ਬਹੁਤ ਸਵਾਦ ਆਇਆ ਜਾ ਕੇ।
ਹੂੰ ਠੀਕ ਹੈ, ਠੀਕ ਹੈ। ਤਾਂ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਅੱਜ ਦੇ ਫੰਕਸ਼ਨ ਦੇ ਵਿੱਚ ਨਾਲ?
ਸੁਨੇਹਾ ਇਹੀ ਦੇਣਾ ਚਾਹੁੰਦਾ ਕਿ ਜਿਵੇਂ ਇਹਨਾਂ ਨੇ ਧੀਆਂ ਦੀਆਂ ਲੋਹੜੀਆਂ ਮਨਾਈਆਂ, ਸੋ ਧੀਆਂ ਆਪਣਾ ਇੱਕ ਧੰਨ ਆ, ਸੋ ਇਹਨਾਂ ਨੂੰ ਸਾਂਭ ਕੇ ਰੱਖਣਾ ਚਾਹੀਦਾ।
ਹੂੰ ਹੂੰ
ਇਹਨਾਂ ਨੂੰ ਵੱਧ ਤੋਂ ਵੱਧ ਜਿੰਨਾ ਆਪਾਂ ਅੱਗੇ ਲਿਜਾ ਸਕਦੇ ਹਾਂ, ਇਹਨਾਂ ਨੂੰ ਐਜੂਕੇਸ਼ਨ ਦਈਏ ਇਹਨਾਂ ਨੂੰ, ਕਿਉਂਕਿ ਸਾਡੀਆਂ ਧੀਆਂ ਅਫਸਰ ਬਣਨ, ਸਾਰੇ ਜਿੰਨੇ ਵੀ ਮੁਕਾਮ ਆ ਸਾਰੇ ਹਾਸਲ ਕਰਨ।
ਹੂੰ ਹੂੰ ਹੂੰ
ਮੈਂ ਤੇ
ਭਾਈ ਜੀ, ਦੋ ਕੁ ਲਾਈਨਾਂ ਸੁਣਾ ਦਿਓ ਫਿਰ ਗਾਣੇ ਦੀਆਂ, ਜਿਹੜਾ ਤੁਹਾਡਾ ਲੇਟੈਸਟ ਜਿਹੜਾ ਚੱਲਿਆ ਹੈ, ਜਿਹੜਾ ਕਾਫੀ ਚੱਲਿਆ,
ਸਾਡਾ ਲੇਟੈਸਟ ਆ ਰਿਹਾ।
ਹਾਂਜੀ, ਉਹ ਸੁਣਾ ਦਿੰਦਾ ਜੀ।
ਧੂਆਂ ਧੂਏ ਵਾਲਾ।
ਉਹ ਚੁੱਭਦੇ ਆ ਬਾਲਿਆਂ ਦੇ ਚੰਗੇ ਦਿਨ ਜੱਟ ਦੇ, ਗੁੱਡੀ ਚੜੀ ਦੇਖ ਕਹੀਂ ਡੋਰਾਂ ਕੁੜੇ ਕੱਟਦੇ, ਹਟਦੇ ਨਾ ਜੱਟ ਹੁਣੀ ਪਿੱਛੇ ਨਹੀਂ ਉਹ ਹਟਦੇ, ਤੇ ਘਟਦੇ ਨੇ ਬੜਿਆਂ ਦੇ ਬੀਪੀ ਦੇਖੀ ਘਟਦੇ, ਕਰਾਉਂਦੇ ਵੇਖ ਟੂਣੇ ਫਿਰਦੇ ਤੇ ਕਈ ਨਾਰੀਅਲ ਤਾਰੀ ਜਾਂਦੇ ਆ, ਮਚਾਏ ਤਾਂ ਬਗਾਨੇ ਸੀ ਕੁੜੇ ਧੂਆਂ ਆਪਣੇ ਹੀ ਮਾਰੀ ਜਾਂਦੇ ਆ।